ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਆਪਣਾ ਜੀ?
ਗਿਆਨੀ ਲਾਭ ਸਿੰਘ ਜੀ ਨਾਮ ਆ ਜੀ ਸਾਡਾ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਸੀ?
ਪਟਿਆਲੇ ਤੋਂ ਆਇਆ ਸੀ।
ਪਟਿਆਲੇ ਤੋਂ ਆਏ ਹਾਂ। ਤੇ ਕੀ ਸਮੱਸਿਆ ਸੀ?
ਸਾਡੇ ਘਰਦਿਆਂ ਨੂੰ ਅਮ, ਗੋਡਿਆਂ ਦੀ ਤੇ ਡਿਸਕ ਦੀ ਪ੍ਰੋਬਲਮ ਸੀ, ਜਿਸ ਕਰਕੇ ਪਹਿਲਾਂ ਵੀ ਦੋ ਵਾਰੀ ਆਏ, ਹੁਣ ਅੱਜ ਫੇਰ ਅਸੀਂ ਇਹਨਾਂ ਨੂੰ ਦਿਖਾਉਣ ਵਾਸਤੇ ਆਏ ਹਾਂ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਕਾਫੀ ਜ਼ਿਆਦਾ ਇੱਥੋਂ ਸਾਨੂੰ ਆਰਾਮ ਆਇਆ ਤੇ ਬਹੁਤ ਵਧੀਆ ਫਾਇਦਾ ਇੱਥੋਂ ਮਿਲਦਾ ਹੈ।
ਅੱਛਾ, ਠੀਕ ਹੈ ਜੀ। ਕਿੰਨੇ ਸਾਲਾਂ ਪ੍ਰੋਬਲਮ ਸੀ ਇਹ ਗੋਡਿਆਂ ਦੇ ਡਿਸਕ ਦੀ?
ਇਹ ਤਕਰੀਬਨ ਚਾਰ ਪੰਜ ਸਾਲ ਤੋਂ ਇਹਨਾਂ ਨੂੰ ਤਕਲੀਫ ਸੀ ਇਸ ਗੱਲ ਦੀ।
ਤਕਲੀਫ ਹੈਗੀ ਸੀ, ਠੀਕ ਹੈ ਜੀ।
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ?
ਪਹਿਲਾਂ ਅਸੀਂ ਕਈ ਹਸਪੀਟਲਾਂ 'ਚ ਵੀ, ਦ- ਸਰਕਾਰੀਆਂ 'ਚੋਂ ਵੀ ਜਾਂ ਦੇਸੀ ਵੀ, ਕਈ ਥਾਵੇਂ ਜਾ ਕੇ ਦਵਾਈ ਖਾਧੀ, ਪਰ ਉਸ ਤਰ੍ਹਾਂ ਆਰਾਮ ਨਹੀਂ ਹੋਇਆ ਜਿਸ ਤਰ੍ਹਾਂ ਹੋਣਾ ਚਾਹੀਦਾ।
ਅੱਛਾ ਜੀ। ਅੱਛਾ, ਠੀਕ ਹੈ ਜੀ। ਇੱਥੋਂ ਦਵਾਈ ਕਿੰਨੀ ਵਾਰ ਲੈਣਾ ਤੁਸੀਂ?
ਅਸੀਂ ਤੀਜੀ ਵਾਰੀ ਹੁਣ ਦਵਾਈ ਲੈਣ ਆਏ ਇੱਥੇ।
ਤੀਜੀ ਵਾਰ ਦਵਾਈ ਲੈਣ ਆਏ ਆ।
ਹਾਂਜੀ।
ਤੇ ਇਹਨਾਂ ਨੂੰ ਕਿੰਨਾ ਆਰਾਮ ਲੱਗ, ਸੌ ਚ ਕਿੰਨੇ ਪਰਸੈਂਟ ਆਰਾਮ ਲੱਗਦਾ ਹੈ?
ਹੁਣ ਤਕਰੀਬਨ ਇਹ ਮੰਨ ਲਓ ਵੀ ਜਦੋਂ ਅੱਜ ਕਰਾ ਕੇ ਜਾਵਾਂਗੇ, ਪੰਜਾਹ ਪਰਸੈਂਟ ਇੱਕ ਵਾਰੀ ਤਾਂ ਐਨ ਹੁੰਦਾ, ਸੌ ਪਰਸੈਂਟ ਹੀ, ਸੱਤਰ ਪਰਸੈਂਟ ਰਾਜੀ ਹੋ ਜਾਂਦੇ ਨੇ।
ਸੱਤਰ ਪਰਸੈਂਟ ਹਾਂਜੀ, ਠੀਕ ਹੋ ਜੂਗਾ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਪ੍ਰੋਬਲਮ ਆ ਰਹੀ ਸੀ, ਜਾਣੀ ਕਿ ਇਹਨਾਂ ਨੂੰ ਤੁਰਨ ਫਿਰਨ ਦੇ ਕੀ?
ਹਾਂਜੀ, ਲੱਤਾਂ ਦੀ ਪ੍ਰੋਬਲਮ ਨੇ ਭਾਜੀ ਮੈਨੂੰ।
ਇਹਨਾਂ ਲੱਤਾਂ ਦੀ ਪ੍ਰੋਬਲਮ ਹੈ, ਲੱਤਾਂ ਦੇ ਵਿੱਚ ਦਰਦ ਹੁੰਦਾ ਹੈ, ਪਿੰਜਣੀਆਂ ਤੋਂ ਲੈ ਕੇ ਗਿੱਟਿਆਂ ਤੱਕ ਤੇ ਗੋਡਿਆਂ 'ਚ ਵੀ ਦਰਦ ਹੁੰਦਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹਣਾ ਚਾਹੋਗੇ?
ਸੰਗਤਾਂ ਨੂੰ ਅਸੀਂ ਇਹ ਦੇ ਸੁਨੇਹਾ ਦੇਣਾ ਚਾਹਾਂਗੇ ਕਿ ਜਿਸ ਤਰ੍ਹਾਂ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਦਾ ਨਾਮ ਰੱਖ ਕੇ ਸੰਸਥਾ ਚੱਲ ਰਹੀ ਹੈ, ਤੇ ਇੱਥੇ ਜਿਹੜੇ ਗਰੀਬ ਦੁਖੀ ਆਉਂਦੇ ਨੇ ਉਹਨਾਂ ਨੂੰ ਤੰਦਰੁਸਤੀ ਮਿਲਦੀ ਹੈ, ਸੁੱਖ ਮਿਲਦਾ ਹੈ। ਤੇ ਸਾਨੂੰ ਸਾਰਿਆਂ ਨੂੰ, ਜਿਨ੍ਹਾਂ ਨੂੰ ਵੀ ਕੋਈ ਦੁੱਖ ਹੈ, ਇੱਥੇ ਜ਼ਰੂਰ ਆਉਣਾ ਚਾਹੀਦਾ ਹੈ, ਕਿਉਂਕਿ ਜੋ ਜੀ ਆਵੇ ਸੋ ਰਾਜੀ ਜਾਵੇ। ਇਹ ਗੁਰੂ ਨਾਨਕ ਦੇ ਘਰ ਦੀ ਬਖਸ਼ਿਸ਼ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਗੱਲ ਹੋਰ ਵੀ ਮੈਨੂੰ ਬੜੀ ਖੁਸ਼ੀ ਵਾਲੀ ਵੀ ਜਦੋਂ ਤੁਸੀਂ ਘਰੋਂ ਚੱਲਣਾ ਹੈ ਤਾਂ ਅਰਦਾਸ ਕਰਕੇ ਚੱਲੋ, ਗੁਰੂ ਨੂੰ ਯਾਦ ਕਰਕੇ ਚੱਲੋ, ਜਿਸ ਕਰਕੇ ਵੀ ਸਾਨੂੰ ਗੁਰੂ ਨਾਨਕ ਪਾਤਸ਼ਾਹ ਤੰਦਰੁਸਤੀ ਦੇਣ, ਸੁੱਖ ਮਿਲੇ।
ਹਾਂ, ਠੀਕ ਹੈ ਜੀ।
ਮੈਂ ਸੁਨੇਹਾ ਇਹੀ ਹੈ ਕਿ ਸਾਨੂੰ ਇਸ ਸੰਸਥਾ ਨਾਲ ਜੁੜਨਾ ਚਾਹੀਦਾ ਹੈ, ਆਪਣੇ ਰੋਗਾਂ ਤੋਂ ਰਹਿਤ ਹੋਣਾ ਚਾਹੀਦਾ ਹੈ, ਦੁੱਖਾਂ ਤੋਂ ਬਚ- ਬਚਤ ਕਰਨੀ ਚਾਹੀਦੀ।
ਠੀਕ ਹੈ ਜੀ। ਚਲੋ ਠੀਕ ਹੈ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਵਾਹਿਗੁਰੂ ਜੀ ਕੀ ਫਤਿਹ।